ਡਾਕ ਘਪਲੇ 'ਚ ਅੱਠ ਪੰਜਾਬੀ ਨੌਜਵਾਨ ਗ੍ਰਿਫਤਾਰ, ਚਾਰ ਲੱਖ ਤੋਂ ਵੱਧ ਦੀ ਚੋਰੀ ਕੀਤੀ ਗਈ ਹੈ। ਦੱਸ ਦਈਏ ਕਿ ਪੰਜਾਬ ਮੂਲ ਦੇ ਅੱਠ ਨੌਜਵਾਨ ਨੂੰ ਕੈਨੇਡਾ ਦੇ ਪੀਲ ਖੇਤਰ ਵਿੱਚ ਡਾਕ ਨਾਲ ਹੋਰ ਕਈ ਵੱਡੀਆਂ ਧੋਖਾਧੜੀ ਦੇ ਮਾਮਲੇ ਵਿੱਚ ਗ੍ਰਿਫਤਾਰ ਕੀਤਾ ਗਿਆ ਹੈ। ਇਹ ਕਾਰਵਾਈ ਪੀਲ ਰੀਜਨਲ ਪੁਲਿਸ ਦੇ ਹਾਲਟਨ ਪੁਲਿਸ ਅਤੇ ਕੈਨੇਡਾ ਪੋਸਟ ਨਾਲ ਮਿਲ ਕੇ ਕੀਤੀ ਗਈ ਹੈ। ਦੱਸ ਦਈਏ ਕਿ ਇਹ ਮਾਮਲਾ ਪ੍ਰੋਜੈਕਟ ਐਸੋਸੀਏਸ਼ਨ ਦੇ ਤਹਿਤ ਅਪ੍ਰੈਲ ਦੋ ਹਜ਼ਾਰ ਪੱਚੀ ਵਿੱਚ ਸ਼ੁਰੂ ਹੋਇਆ ਸੀ, ਜਦ ਮਿਸੀਸਾਗਾ ਅਤੇ ਬਰੈਂਪਟਨ ਇਲਾਕਿਆਂ ਵਿੱਚ ਰਿਹਾਇਸ਼ੀ ਲੋਕਾਂ ਦੀ ਡਾਕ ਖੋ ਜਾਣ ਦੇ ਕਈ ਮਾਮਲੇ ਸਾਹਮਣੇ ਆਏ ਸੀ। ਦੱਸ ਦਈਏ ਕਿ ਲੋਕਾਂ ਦੀਆਂ ਮਹੱਤਵਪੂਰਨ ਚੀਜ਼ਾਂ ਜਿਵੇਂ ਕਿ ਕ੍ਰੈਡਿਟ ਕਾਰਡ, ਚੈੱਕ ਤੇ ਸਰਕਾਰੀ ਐਡਵਾਈਜ਼ਰੀ, ਕਈ ਚੀਜ਼ਾਂ ਇੱਦਾਂ ਦੀਆਂ ਕਈ ਦਸਤਾਵੇਜ਼ ਜਿਹੜੇ ਉਹਨਾਂ ਦੇ ਮਿਸਿੰਗ ਹੋਣ ਦੇ ਕੇਸ ਸਾਹਮਣੇ ਆਏ ਸੀ। ਪੁਲਿਸ ਨੇ ਅੱਠ ਨੌ ਸਤੰਬਰ ਨੂੰ ਛਾਪੇਮਾਰੀ ਕਰਕੇ ਕਈ ਘਰਾਂ ਦੀ ਤਲਾਸ਼ੀ ਲਈ। ਇਹਨਾਂ ਦੌਰਾਨ ਉਹਨਾਂ ਕੋਲ ਚਾਰ ਲੱਖ ਤੋਂ ਵੱਧ ਕੈਨੇਡੀਅਨ ਡਾਲਰ ਦੀ ਚੋਰੀ ਹੋਈ। ਦੱਸ ਦਈਏ ਕਿ ਇਸ ਦੇ ਨਾਲ ਹੀ ਦੋ ਸੌ ਪਚਵੰਜਾ ਚੈੱਕ, ਇੱਕ ਸੌ ਬਿਆਸੀ ਕੈਨੇਡੀਅਨ ਕਾਰਡ, ਪੈਂਤੀ ਸਰਕਾਰੀ ਆਈਡੀ ਕਾਰਡ ਅਤੇ ਵੀਹ ਗਿਫਟ ਕਾਰਡ ਸ਼ਾਮਿਲ ਸੀ। ਇਹਨਾਂ ਨੌਜਵਾਨਾਂ ਦੀ ਉਮਰ ਇੱਕੀ ਤੋਂ ਉਨੱਤੀ ਸਾਲ ਦੇ ਵਿਚਕਾਰ ਹੈ ਤੇ ਇਹ ਸਭ ਪੰਜਾਬੀ ਮੂਲ ਦੇ ਹਨ। ਪੁਲਿਸ ਨੇ ਦੱਸਿਆ ਕਿ ਇਹਨਾਂ ਵਿੱਚ ਕੋਈ ਚੋਰੀ ਦੀ ਨਕਦੀ ਕਾਰਵਾਈ ਨਹੀਂ ਕੀਤੀ ਗਈ ਹੈ ਤੇ ਕ੍ਰੈਡਿਟ ਦਾ ਕਾਰਡ ਦੀ ਵਰਤੋਂ ਹੋ ਚੁੱਕੀ ਹੈ। ਇਹਨਾਂ ਤੇ ਕੁੱਲ ਤਿੰਨ ਸੌ ਚੌਂਤੀ ਇਲਜ਼ਾਮ ਲਗਾਏ ਗਏ ਨੇ। ਪੁਲਿਸ ਨੇ ਇਹ ਵੀ ਕਿਹਾ ਕਿ ਇਹਨਾਂ ਨੂੰ ਹੋਰ ਡਿਪੋਰਟ ਕਰਨ ਦੇ ਸੰਭਾਵਨਾ ਵੀ ਮੰਨੀ ਜਾ ਸਕਦੀ ਹੈ।